ਭਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਤੁਸੀਂ ਨਰਸ ਬੋਲਦੇ ਹੋ ਜੀ ਹਸਪਤਾਲ ਤੋਂ?
ਹਾਂਜੀ।
ਮੈਂ ਨਾ ਜਰਨੈਲ ਸਿੰਘ ਬੋਲਦਾ ਸੀਗਾ ਪੰਜ ਚੱਕ ਤੋਂ।
ਹਾਂਜੀ।
ਕਿਵੇਂ ਹੋ ਭਾਈ, ਠੀਕ ਠਾਕ ਹੋ?
ਹਾਂਜੀ, ਠੀਕ ਹਾਂ ਜੀ।
ਤੇ ਕੀ ਕਰੀ ਜਾਂਦੇ ਸੀ?
ਕੁਛ ਨਹੀਂ ਬਸ।
ਹਸਪਤਾਲ 'ਚ ਸੀਗੇ?
ਹਾਂਜੀ, ਹਸਪਤਾਲ 'ਚ ਹਾਂ।
ਤੇ ਦਵਾਈਆਂ ਤੁਸੀਂ ਕਿਹੜੀਆਂ ਦਿੰਦੇ ਹੋ? ਦੇਖ ਦੂਖ ਕੇ ਦਿਆ ਕਰੋ ਭਾਈ, ਦਵਾਈ ਦੇਣੀ ਹੈ ਜਿਹੜੀ, ਐਂ ਕਾਹਤੋਂ ਕਰਦੇ ਹੁੰਦੇ ਹੋ, ਕਿਉਂ ਗਰੀਬ ਮਾਰ ਕਰਦੇ ਹੋ ਕਿਸੇ ਨਾਲ?
ਕੀ ਹੋ ਗਿਆ ਜੀ?
ਮੈਂ ਤੁਹਾਡੇ ਕੋਲੇ ਆਇਆ ਸੀਗਾ, ਅੱਜ ਹੈਗਾ ਸ਼ਨੀਵਾਰ, ਮੈਂ ਤੁਹਾਡੇ ਕੋਲੇ ਆਇਆ ਸੀ ਵੀਰਵਾਰ ਨੂੰ ਦੁਪਹਿਰੇ 2 ਕੁ ਵਜੇ, ਪਰਚੀ ਕਟਾਈ ਹੋਈ, ਤੁਸੀਂ ਤੁਹਾਡੇ ਰਿਕਾਰਡ 'ਚ ਦੇਖੋ।
ਅੱਛਾ।
ਮੈਂ ਲਈ ਸੀ ਤੁਹਾਡੇ ਤੋਂ ਦਵਾਈ ਵੀ ਭਾਈ ਮੇਰਾ ਜਿਹੜਾ ਤੁਹਾਡੀ ਬੇਬੇ ਹੈ, ਕਿਉਂਕਿ ਇੱਕ ਮੇਰਾ ਹੋ ਗਿਆ ਬੁੱਢਾ ਸਰੀਰ, ਤੇ ਤੁਹਾਡੀ ਜਿਹੜੀ ਹੈਗੀ ਬੇਬੇ ਤੇ ਉਹ ਭਾਈ ਮੇਰੇ ਤੋਂ ਹੁੰਦੀ ਨਹੀਂ ਖੁਸ਼।
ਹੂੰ। ਹੂੰ। ਹੂੰ।
ਮੈਂ ਕਿਹਾ ਭਾਈ ਸਰੀਰ ਸਰੂਰ 'ਚ ਜਾਨ ਪੈ ਜੇ, ਸਰੀਰ ਤਕੜਾ ਬਣ ਜੇ, ਕੋਈ ਇਹੋ ਜਿਹੀ ਕੋਈ ਦਵਾਈ ਬੂਟੀ, ਕੋਈ ਇਹੋ ਜਿਹੀ ਜੜੀ ਬੂਟੀ ਸਾਨੂੰ ਦੇ ਦਿਓ।
ਹੂੰ।
ਕਹੀ ਸੀ ਕਿ ਨਹੀਂ ਗੱਲ, ਕਹੀ ਸੀ ਕਿ ਨਹੀਂ ਕਹੀ ਸੀ?
ਹਾਂਜੀ ਹਾਂਜੀ, ਕਰੀ ਸੀ।
ਅੱਛਾ, ਤੇ ਤੁਸੀਂ ਮੈਨੂੰ ਭਾਈ ਕਿਹੜੀ ਗੋਲੀ ਦੇ ਦਿੱਤੀ, ਮੇਰਾ ਤਾਂ ਸਾਰਾ ਸਿਸਟਮ ਹੀ ਖਰਾਬ ਕਰਤਾ ਤੁਸੀਂ ਤਾਂ। ਹੂੰ, ਇਹੋ ਜਿਹੀ ਕਿਹੜੀ ਦਵਾਈ ਦੇ ਦਿੱਤੀ ਤੁਸੀਂ, ਹੁਣ ਬੋਲਤੀ ਕਿ ਬੰਦ ਹੋ ਗਈ?
ਕੋਈ ਨਹੀਂ ਜੀ, ਤੁਸੀਂ ਦੁਬਾਰਾ ਚੈੱਕ ਕਰਾ ਲਓ ਆ ਕੇ।
ਐਂ ਚੈੱਕ ਕਿਵੇਂ ਕਰਾ ਲਈਏ ਆ ਕੇ? ਸਾਡਾ ਸਿਸਟਮ ਹੀ ਖਰਾਬ ਹੋ ਗਿਆ, ਸਾਡਾ ਤਾਂ ਸੋਜ ਹੀ ਸੋਜ ਪੈ ਗਈ ਚਾਰੇ ਪਾਸੇ ਉਹਦੇ।
ਹੋਰ। ਅੱਛਾ, ਸੋਚਣਾ ਕੀ ਸੀ?
ਸੋਜਨ ਆ ਗਈ, ਸੁੱਜ ਕੇ ਤਾਂ ਬਣ ਗਿਆ ਉਹ ਤਾਂ ਉਹਦੇ ਵਰਗਾ, ਸਕਰਗੰਦੀ ਵਰਗਾ।
ਹੂੰ।
ਹੂੰ।
ਚਲੋ ਕੋਈ ਨਹੀਂ ਜੀ, ਚੈੱਕ ਕਰਾ ਲਓ, ਦੇਖਦੇ ਹਾਂ ਕੀ ਬਣਦਾ।
ਤੁਸੀਂ ਮੇਰੀ ਦੇਖੋ, ਜਿਹੜਾ ਡਾਕਟਰ ਹੁੰਦਾ ਨਾ ਉਹ ਰੱਬ ਰੂਪ ਹੁੰਦਾ ਉਹ।
ਹਾਂਜੀ।
ਜੇ ਆਪਾਂ ਦੂਜਾ ਰੱਬ ਕਿਸੇ ਨੂੰ ਕਹਿੰਦੇ ਆ ਨਾ ਤਾਂ ਭਾਈ ਡਾਕਟਰ ਨੂੰ ਕਹਿੰਦੇ ਆ।
ਸਹੀ ਹੈ ਜੀ।
ਠੀਕ ਹੈ, ਤੇ ਜੋ ਡਾਕਟਰ ਹੀ ਮਰੀਜ਼ਾਂ ਨਾਲ ਐਵੇਂ ਕਰਨ ਲੱਗ ਜੇ, ਤੁਸੀਂ ਦਵਾਈਆਂ, ਤੁਸੀਂ MBBS ਕੀਤੀ ਹੈ, ਪੜ੍ਹੇ ਲਿਖੇ ਡਾਕਟਰ ਹੋ, ਤੁਸੀਂ ਦੇਖ ਕੇ ਤਾਂ ਦਵਾਈ ਦਿਆ ਕਰੋ। ਤੁਸੀਂ ਸਾਡਾ ਸਿਸਟਮ ਸਾਰਾ ਖਰਾਬ ਕਰਤਾ, ਹੁਣ ਮੈਂ ਕੀ ਕਰਾਂ, ਮੈਨੂੰ ਤੁਸੀਂ ਦੱਸੋ ਵੀ ਇਹਦਾ ਕਰਾਂ ਕੀ ਮੈਂ?
ਕੋਈ ਗੱਲ ਨਹੀਂ ਜੀ, ਠੀਕ ਹੋ ਜਾਊਗਾ, ਅੱਜ ਅੱਜ ਰਹੂਗੀ ਸੋਚਣ, ਠੀਕ ਹੈ।
ਤੇ ਤੁਹਾਡੀ ਬੇਬੇ ਤਾਂ ਤੰਗ ਹੋ ਗਈ।
ਇੱਕ ਗੋਲੀ ਬੇਬੇ ਨੂੰ ਵੀ ਖਵਾ ਦਿਓ।
ਲੈ ਬੇਬੇ ਹੁਣ ਮੇਰਾ ਤਾਂ ਸੁੱਜ ਕੇ ਸਕਰਗੰਦੀ ਵਰਗਾ ਬਣ ਗਿਆ, ਤੇ ਬੇਬੇ ਦਾ ਕੀ ਬਣੂਗਾ ਦੱਸ ਫਿਰ। ਹੂੰ।
ਬੇਬੇ ਦਾ ਬਣਨਾ ਜਿਹੜਾ ਦੇਖੀ ਜਾਊਗੀ ਫਿਰ, ਬੇਬੇ ਤੰਗ ਹੋਈ ਜਾਂਦੀ ਹੈ ਨਾ, ਤੇ ਇੱਕ ਗੋਲੀ ਖਵਾ ਦਿਓ ਉਹਨੂੰ ਵੀ।
ਨਹੀਂ ਨਹੀਂ, ਜਾਂ ਤਾਂ ਬੇਬੇ ਵਾਲੇ ਥਾਂ ਤੇ ਫਿਰ ਭਾਈ ਤੂੰ ਆ ਕੇ ਦਿਖਾ ਮੈਨੂੰ, ਜੇ ਤੈਨੂੰ ਪਤਾ ਲੱਗੇ ਤੇਰੀ ਹਾਸੀ ਜੀ ਮਿੰਟ 'ਚ ਨਾ ਬੰਦ ਹੋ ਜਾਏ।
ਅੱਛਾ।
ਹੋਰ ਕੀ ਹੈ ਤਾਂ।
ਪਰੇਸ਼ਾਨ ਹੋ ਗਈ ਤੁਹਾਡੇ ਤੋਂ।
ਤੇ ਹੋਰ ਬੇਬੇ ਤਾਂ ਪਰੇਸ਼ਾਨ ਹੋਏਗੀ ਫਿਰ, ਜੇ ਹਾਸੀ ਤੇਰੀ ਬੰਦ ਨਾ ਹੋ ਜੇ ਤਾਂ ਤੂੰ ਮੇਰੇ ਨਾਲ ਕਰਨਾ ਉਸ ਤਰੀਕੇ ਨਾਲ ਫਿਰ।
ਕੋਈ ਨਹੀਂ, ਕਰ ਲਾਂਗੇ।
ਹੂੰ।
ਕਰ ਲਾਂਗੇ ਜੀ।
ਕੀ ਕਰ ਲਓਗੇ ਤੁਸੀਂ?
ਚੈੱਕ ਕਰ ਲਾਂਗੇ ਤੁਹਾਨੂੰ ਕਿੰਨੀ ਕੁ ਦਿੱਕਤ ਆ।
ਦਿੱਕਤ ਤਾਂ ਕੀ ਹੈਗੀ, ਦਿੱਕਤ ਤਾਂ ਸਾਰੀ ਹੋਈ ਪਈ ਹੈ।
ਹੂੰ।
ਦਿੱਕਤ ਤਾਂ ਸਾਰੀ ਖੜੀ ਹੋ ਗਈ। ਦਿੱਕਤ ਤਾਂ ਹੁਣ ਜਿਹੜੀ ਛਤਰੀ ਨਹੀਂ, ਉਹਦੇ ਬਾਹਰ ਬਾਹਰ ਦੀ ਦਾਣੇ ਦਾਣੇ ਹੋ ਗਏ ਤੇ ਇੱਕ ਮੋਟਾ ਹੋ ਗਿਆ ਸੁੱਜ ਕੇ ਜਮਾ ਉਹਦੇ ਵਾਂਗੂ ਸਕਰਗੰਦੀ ਹੈਗਾ।
ਕੋਈ ਨਹੀਂ ਜੀ, ਕਰਾਂਗੇ ਸੋਲੂਸ਼ਨ ਇਹਦਾ, ਤੁਸੀਂ ਹਸਪਤਾਲ ਆ ਜਾਓ ਜੀ, ਠੀਕ ਹੈ।
ਮੈਂ ਤੁਹਾਨੂੰ WhatsApp ਤੇ ਫੋਟੋ ਖਿੱਚ ਕੇ ਘੱਲਾਂ ਇਹਦੀ, ਮੇਰਾ ਗਾਇਬ ਜਾ ਕੇ ਬਣਿਆ ਪਿਆ, ਤੁਹਾਨੂੰ ਜੇ ਵੇਖ ਕੇ ਵਧੀਆ ਲੱਗੇ ਤਾਂ।
ਉਹ ਤਾਂ ਕੋਈ ਗੱਲ ਨਹੀਂ ਜੀ, WhatsApp 'ਤੇ ਫੋਟੋ ਰਹਿਣ ਦਿਓ, ਤੁਸੀਂ ਆਪ ਹੀ ਆ ਜਾਓ ਜੀ।
ਆਪ ਕਿਵੇਂ ਆ ਜਾ ਤੁਸੀਂ ਗੱਲ ਹੁਣ ਦਿੱਕਤ ਮੈਨੂੰ ਤਾਂ ਭਾਈ ਮੇਰਾ ਤਾਂ ਨਾਂ ਦਾ ਹੀ ਬੈਠੇ। ਹੁਣ ਤੇਰੀ ਬੇਬੇ ਤਾਂ ਕਹਿੰਦੀ ਮੈਂ ਤਾਂ ਜਾਂਦੀ ਮੇਰੇ ਪੇਕੀ ਆ।
ਨਹੀਂ ਨਹੀਂ, ਉਹਨੂੰ ਮਨਾਓ ਤੁਸੀਂ, ਪੇਕੇ ਨਾ ਜਾਣ ਦਿਓ, ਫਿਰ ਤੁਹਾਡੀ ਦਵਾਈ ਨਹੀਂ ਅਸਰ ਕਰਨੀ ਜੀ।
ਤੇ ਦਵਾਈ ਤਾਂ ਲੈ ਭਾਈ, ਤੁਸੀਂ ਗੱਲ ਨਹੀਂ ਸਮਝਦੇ, ਦਵਾਈ ਤਾਂ ਮੇਰੀ ਅਸਰ ਹੋਈ ਪਈ ਹੈਗੀ, ਦਵਾਈ ਨਾਲ ਥੋੜੀ ਕੋਈ ਦਿੱਕਤ ਹੈਗੀ।
ਹਾਂ, ਤੇ ਤੁਸੀਂ ਦਵਾਈ ਲਈ ਕਦੇ ਖਤਰੇ ਇਸ ਖਤਰੇ ਲਈ ਹੈ ਨਾ, ਹੁਣ ਦੂਜੀ 'ਚ ਹੀ ਵਗ ਜਾਣਗੇ ਤੇ ਫਿਰ।
ਨਹੀਂ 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 ਭਾਈ, ਇੰਨਾ ਵੀ ਨਹੀਂ ਕਰੀਦਾ ਹੁੰਦਾ ਵੀ ਐ ਕੋਈ ਮੈਂ ਕੋਈ ਗਧੇ ਦਾ ਥੋੜੀ ਲਾਉਣਾ ਸੀ ਉੱਤੇ, ਬੰਦਾ ਹੈ ਮੈਂ, ਉਹ ਤਾਂ ਗਧੇ ਵਰਗਾ ਬਣਾਤਾ।
ਆਏ ਨਹੀਂ ਕਹੀ ਜਾਂਦੇ ਜੀ ਅਸੀਂ।
ਹੋਰ?
ਹਾਂਜੀ, ਤੁਸੀਂ ਕਹਿੰਦੇ ਸੀ ਵੀ ਸਾਕਸ ਨਹੀਂ ਹੁੰਦਾ ਗਾ, ਠੀਕ ਹੈ।
ਹੂੰ।
ਅਗਰ ਜੇ ਤੁਸੀਂ ਦਵਾਈ ਇਸਤੇਮਾਲ ਕਰ ਲਈ ਤਾਂ ਕੋਈ ਨਾ ਕਰਨ ਦਾ ਫਿਰ ਹੋਰ ਵੀ ਜ਼ਿਆਦਾ ਦਿੱਕਤ ਹੋ ਜੂਗੀ।
ਨਹੀਂ ਨਹੀਂ, ਉਹ ਤਾਂ ਨਹੀਂ, ਇਹੋ ਜਿਹੀ ਦਿੱਕਤ ਨਹੀਂ ਹੁੰਦੀ। ਹੁਣ ਅਗਲਾ ਹੁਣ ਸਾਹਮਣੇ ਵਾਲਾ ਬੰਦਾ ਹੀ ਹੁਣ ਛੱਡ ਛੱਡ ਕੇ ਭੱਜਦਾ ਮੈਨੂੰ ਵੀ ਮੈਥੋਂ ਤਾਂ ਨਹੀਂ ਤੁਹਾਡਾ ਸਿਆਪਾ ਹੁੰਦਾ, ਤੇ ਫਿਰ ਮੈਂ ਕਿੱਧਰ ਜਾਵਾਂ? ਫਿਰ ਮੈਨੂੰ ਤਾਂ ਦੂਜਾ ਆਪਸ਼ਨ ਦੱਸੋ ਕਿਹੜਾ ਹੈਗਾ।
ਆਪਸ਼ਨ ਦੱਸ ਦਿਆਂਗੇ, ਤੁਸੀਂ ਆ ਜਾਓ ਜੀ, ਠੀਕ ਹੈ।
ਕਦੋਂ ਕੁ ਆਈਏ ਤੁਹਾਡੇ ਕੋਲੇ ਫਿਰ? ਤੁਸੀਂ ਮੇਰੇ ਨਾਲ ਗੱਲ ਤਾਂ ਕਰ ਲਓ, ਤੁਹਾਨੂੰ ਕਾਹਲ ਕਾਹਦੀ ਚੜੀ ਪਈ ਹੈ?
ਸੁਬਾਹ ਜਦੋਂ ਵੀ ਆ ਜਾਇਓ ਜੀ।
ਤੁਸੀਂ ਤਾਂ ਗੱਲ ਹੀ ਨਹੀਂ ਕਰਦੇ ਮੇਰੇ ਨਾਲ, ਗੱਲ ਤਾਂ ਕਰੋ, ਐਂ ਕੰਮ ਥੋੜੀ ਚੱਲੂਗਾ। ਹੂੰ, ਮੈਂ ਵੀ ਅੱਗੇ ਜਵਾਬ ਦੇਣਾ ਹੈ ਕਿ ਕੋਈ ਕੋਲੇ ਬੈਠਾ ਤੁਹਾਡੇ?
ਹਾਂਜੀ, ਕਰੀ ਜਾਂਦੇ। ਜੀ, ਬਸ ਬੈਠਿਆ ਵਰਗਾ ਹੀ ਸਮਝੋ।
ਅੱਛਾ ਕਿ
ਹਾਂਜੀ।
ਐਵੇਂ ਤਾਂ ਕੀ ਬੈਠਿਆ ਵਰਗਾ ਸਮਝੋ, ਐਵੇਂ ਨਹੀਂ ਕਰੀਦਾ ਹੁੰਦਾ ਜਿਵੇਂ ਤੁਸੀਂ ਕਰਦੇ ਹੋ। ਹੂੰ। ਹੈਂ, ਐਵੇਂ ਨਹੀਂ ਕਰੀਦਾ ਹੁੰਦਾ। ਹੂੰ।
ਕੋਈ ਨਹੀਂ ਜੀ, ਆਫਿਸ ਆ ਜਾਇਓ ਜੀ, ਗੱਲ ਕਰਾਂਗੇ ਆਪਾਂ।
ਅੱਛਾ ਅੱਛਾ।
ਹੂੰ।
ਕਿੰਨੇ ਕਿੰਨੇ ਵਜੇ ਤੱਕ ਬਹਿੰਦੇ ਹੋ ਤੁਸੀਂ ਹਸਪਤਾਲ 'ਚ?
ਅਸੀਂ 10 ਵਜੇ ਤੋਂ 5 ਵਜੇ ਤੱਕ ਹਸਪਤਾਲ 'ਚ ਹੀ ਹੁੰਦੇ ਹਾਂ।
4:30 ਹੋਏ ਆ ਹੁਣ, ਫਿਰ ਆ ਜਾ ਹੁਣ, ਆ ਜਾ ਕੇ ਸਵੇਰੇ ਆਵਾਂ, ਦੱਸੋ?
ਹੁਣ ਆਉਣਾ ਹੁਣ ਆ ਜਾਇਓ, ਜ਼ਿਆਦਾ ਦਿੱਕਤ ਤਾਂ ਨਹੀਂ, ਸੁਬਾਹ ਆ ਜਾਇਓ ਜੀ, ਕੋਈ ਗੱਲ ਨਹੀਂ।
ਹੁਣ ਦਿੱਕਤ ਹੈ ਕੋਈ?
ਨਹੀਂ ਜੀ, ਦਿੱਕਤ ਕੋਈ ਨਹੀਂ ਹੈ।
ਹੱਥ ਲਾ ਕੇ ਦੇਖੋਗੇ ਹੁਣ?
ਮਤਲਬ ਦੇਖਣਾ ਹੀ ਪਊਗਾ, ਸੰਭਾਲਣਾ ਤਾਂ ਪਊਗਾ ਨਾ।
ਸੰਭਾਲਣਾ ਤਾਂ ਪਊਗਾ ਹੀ, ਪਰ ਹੁਣ ਭਾਈ ਹੁਣ ਮੈਂ ਤਾਂ ਔਖਾ, ਤੂੰ ਆਪ ਤੂੰ ਨਾ ਮੇਰੀ ਜਗ੍ਹਾ ਆਪਣੇ ਆਪ ਨੂੰ ਰੱਖ ਕੇ ਦੇਖ ਵੀ ਮੇਰੇ ਕਿਵੇਂ ਦੇ ਹਾਲਾਤ ਬਣੇ ਪਏ ਹੈਗੇ ਜਿਵੇਂ।
ਉਹ ਤਾਂ ਪਤਾ ਹੈ ਜੀ।
ਹੈਂ?
ਪਤਾ ਹੈ ਤਾਂ।
ਪਤਾ ਤੁਹਾਨੂੰ ਕੁਛ ਨਹੀਂ ਗਾ, ਜੇ ਤੁਹਾਨੂੰ ਪਤਾ ਹੋਵੇ ਨਾ ਤੁਸੀਂ ਮੇਰੀ ਫੀਲਿੰਗ ਵੀ ਸਮਝਦੇ ਹੋ।
ਤੁਹਾਨੂੰ ਪਤਾ ਨਹੀਂ ਕੁਛ ਵੀ।
ਸਾਰਾ ਪਤਾ ਹੈ ਜੀ ਸਾਨੂੰ।
ਤੁਸੀਂ ਵਿਆਹੇ ਹੋ ਕਿ ਕੁਆਰੇ ਹੋ ਤੁਸੀਂ?
ਅਸੀਂ ਆਏ ਹਾਂ।
ਵਿਆਹੇ ਹੋ, ਫਿਰ ਤੁਹਾਨੂੰ ਪਤਾ ਹੀ ਹੋਣਾ ਨਾ ਕਿੰਨਾ ਕੁ ਕੀ ਸਿਸਟਮ ਹੁੰਦਾ, ਕੀ ਪਤਲਾ ਹੁੰਦਾ ਤੇ ਕੀ ਮੋਟਾ ਹੁੰਦਾ। ਹੂੰ, ਮੰਨਦੇ ਹੋ ਇਸ ਚੀਜ਼ ਨੂੰ?
ਕਈਆਂ ਦਾ ਪਤਲਾ ਹੁੰਦਾ।
ਕੀ ਆਖਿਆ?
ਕਈਆਂ ਦਾ ਮੋਟਾ ਹੁੰਦਾ, ਕਈਆਂ ਦਾ ਪਤਲਾ ਹੁੰਦਾ, ਕਈ ਮੋਟਾ ਕਰਾਉਣਾ ਹੁੰਦਾ, ਕਈ ਛੋਟਾ ਕਰਾਉਣਾ ਹੁੰਦਾ, ਇਸੇ ਆਹੀ ਕੰਮ ਚੱਲਦਾ।
ਨਹੀਂ, ਤੁਸੀਂ ਤਾਂ ਫਿਰ ਗੱਲ ਤਾਂ ਐਂ ਕਰਦੇ ਹੋ ਜਿਵੇਂ ਤੁਸੀਂ ਕਈਆਂ ਦੇ ਦੇਖ ਰੱਖੇ ਹੁੰਦੇ ਜਿਵੇਂ।
ਪਹਿਲਾਂ ਮਰੀਜ਼ਾਂ ਨੂੰ ਤਾਂ ਸੰਭਾਲਣਾ ਹੀ ਪੈਂਦਾ ਨਾ ਜੀ।
ਕਿਵੇਂ ਸੰਭਾਲਣਾ ਪੈਂਦਾ ਮਰੀਜ਼ਾਂ ਨੂੰ?
ਹੋਰ ਸੰਭਾਲਣਾ ਤਾਂ ਪੈਂਦਾ ਹੀ ਹੈ, ਸੰਭਾਲਣਾ ਤਾਂ ਪੈਂਦਾ ਹੀ ਹੈ ਜੀ।
ਨਹੀਂ, ਤੁਸੀਂ ਆਖਿਆ ਨਾ ਕਈਆਂ ਦਾ ਪਤਲਾ ਹੁੰਦਾ, ਕਈਆਂ ਦਾ ਮੋਟਾ ਹੁੰਦਾ, ਫਿਰ ਤੁਸੀਂ ਇਹਦਾ ਮਤਲਬ ਤੁਸੀਂ ਦੇਖ ਕੇ ਹਟੇ ਹੋ ਫਿਰ, ਹਨਾ?
ਤੇ ਸਾਨੂੰ ਫੋਟੋ ਦਿਖਾਉਂਦੇ ਸਾਨੂੰ ਤਾਂ ਪਤਾ ਹੈ, ਠੀਕ ਹੈ, ਜਦੋਂ ਦਵਾਈ ਲੈਣ ਆਉਂਦੇ ਆ।
ਮੈਂ ਤਾਂ ਬਈ ਫੋਟੋ ਨਹੀਂ ਦਿਖਾਉਣੀ, ਮੈਂ ਤਾਂ ਤੈਨੂੰ ਆ ਕੇ ਸਿੱਧਾ ਨਾ ਐਂ ਕੱਢ ਕੇ ਤੇਰੇ ਮੇਜ਼ ਤੇ ਰੱਖ ਦੂੰਗਾ ਮੈਂ ਤਾਂ।
ਅੱਛਾ।
ਜੇ ਮੇਜ਼ ਤੇ ਜਿਵੇਂ ਉਹ ਆਪਾਂ ਦਫ਼ਤਰਾਂ 'ਚ ਜਾਂਦੇ ਹਾਂ, ਉਹ ਗੋਲੀਆਂ ਜਿਹੀਆਂ ਨੀ ਰੱਖੀਆਂ ਪਈਆਂ ਹੁੰਦੀਆਂ, ਕੀ ਬੋਲਦੇ ਹੁੰਦੇ ਆ ਉਹ ਕੰਚ ਦੇ ਖਿੱਦੋਆਂ ਜਿਹੀਆਂ,
ਹਾਂਜੀ।
ਪੇਪਰ ਤੇ ਰੱਖਣ ਨੂੰ,
ਹਾਂਜੀ।
ਉਵੇਂ ਲਿਆ ਕੇ ਰੱਖ ਦੂੰਗਾ ਮੈਂ ਤੇਰੇ ਉੱਤੇ।
ਕੋਈ ਗੱਲ ਨਹੀਂ, ਠੀਕ ਹੈ, ਕੱਲ੍ਹ ਗੱਲ ਕਰਾਂਗੇ ਜੀ, ਤੁਸੀਂ ਵੀ ਤਾਂ ਜਲਦੀ ਆ ਜਾਇਓ।
ਕਿਵੇਂ ਇੰਨੀ ਕਾਹਲ ਕਾਹਦੀ ਹੈ? ਮੇਰੇ ਨਾਲ ਕਰ ਤਾਂ ਲਓ ਗੱਲ ਤਾਂ ਕਰ ਲਓ ਮੇਰੀ, ਮਰੀਜ਼ ਆ ਅਸੀਂ ਤੁਹਾਡੇ, ਤੁਹਾਨੂੰ ਫੀਸ ਦਿੱਤੀ ਹੈ, ਤੁਸੀਂ ਮੇਰੀ ਗੱਲ ਤਾਂ ਸੁਣ ਲਓ ਸਾਰੀ।
ਅਰੇ ਥੱਲੇ ਡਾਕਟਰ ਜੀ ਬੁਲਾਈ ਜਾਂਦੇ, ਮੈਨੂੰ ਜਾਣਾ ਪਊਗਾ।
ਡਾਕਟਰ ਜਾਣਾ ਪਊਗਾ ਤਾਂ ਅਸੀਂ ਕੀ ਕਰੀਏ ਭਾਈ, ਹੁਣ ਸਾਨੂੰ ਸਾਡਾ ਹੱਲ ਤਾਂ ਕਰਾ ਕੇ ਜਾ, ਕਿਵੇਂ ਕਰਾ ਕੇ ਜਾਏਂਗੀ?
ਹਾਲੇ ਤੁਹਾਡਾ ਸੁਭਾਅ 'ਚ ਜੀ ਸਾਰਾ ਦਿਨ ਤੁਹਾਡੇ ਉੱਤੇ ਹੀ ਸੇਵਾ ਕਰ ਦਾਂਗੇ, ਠੀਕ ਹੈ ਜੀ।
ਅੱਛਾ, ਕਿਵੇਂ ਸੇਵਾ ਕਰੋਗੇ? ਮੇਰਾ ਕੰਮ ਤਾਂ ਕਢਾਓ ਫਿਰ। ਹੁਣ ਮੈਂ ਤੁਹਾਡੀ ਬੇਬੇ ਤਾਂ ਕੁਛ ਕਰਦੀ ਨਹੀਂ, ਹੁਣ ਤੁਸੀਂ ਕੁਛ ਤਾਂ ਕਰੋ। 2 ਹੀ ਮਿੰਟ ਮੇਰੀ ਗੱਲ ਸੁਣ ਲਓ, ਐਂ ਫੋਨ ਨਾ ਕੱਟਿਓ ਕਿਤੇ, ਐਂ ਕਾਹਲ ਜਿਹੀ 'ਚ ਤੁਸੀਂ ਫੋਨ ਕੱਟ ਦਿਓ ਕਿਤੇ। ਹੂੰ।
ਸਰ ਬੁਲਾਈ ਜਾਂਦੇ ਥੱਲੇ ਜੀ।
ਐਂ ਭੱਜੋ ਨਾ ਤੁਸੀਂ, ਮੈਂ ਆ ਜਾਣਾ, ਦੇਖ ਲਾ ਫਿਰ ਉੱਤੋਂ ਭੱਜਦੇ ਫਿਰੇਂਗੇ ਮੇਰੇ ਅੱਗੇ ਅੱਗੇ ਫਿਰ। ਹੂੰ। ਹੈਲੋ।
ਹਾਂਜੀ।
ਤੇ ਜੇ ਮੰਨ ਲਓ ਸਵੇਰੇ ਮਾਮਾ ਜੇ ਨਾ ਬੈਠਿਆ ਫਿਰ ਇਲਾਜ ਕੀ ਕਰੋਗੇ ਇਸ ਤੋਂ ਤੁਸੀਂ ਦੱਸੋ?
ਹਾਂਜੀ। ਉਹ ਕੋਈ ਦਵਾਈ ਦਵੂਈ ਦੇਵਾਂਗੇ ਨਾ, ਫਿਰ ਸਾਨੂੰ ਕੁਛ ਤਾਂ ਦੇਵਾਂਗੇ ਜੀ।
ਦਵਾਈ ਨਾਲ ਬੈਠ ਜੂ ਫਿਰ?
ਹਾਂਜੀ।
ਕਿਤੇ ਉਹ ਨਾ ਹੋਵੇ ਕਿਤੇ ਜਮਾਂ ਹੀ ਬੈਠ ਜਾਵੇ ਤੇ ਕੰਮ ਜਮਾਂ ਹੀ ਖਰਾਬ ਹੋ ਜੇ।
ਨਹੀਂ ਨਹੀਂ, ਇੱਕ ਵਾਰ ਸੋਜਨ ਉਤਰ ਜਾਵੇ, ਇੰਜੈਕਸ਼ਨ ਲਾ ਦਾਂਗੇ ਤੁਹਾਡੇ।
ਹੈਂ?
ਇੱਕ ਵਾਰ ਸੋਜਨ ਉਤਰ ਜਾਵੇ, ਇੰਜੈਕਸ਼ਨ ਲਾ ਦਾਂਗੇ ਤੁਹਾਡੇ।
ਮੈਨੂੰ ਤਾਂ ਤੁਸੀਂ ਐਂ ਕਰੋ, ਮੇਰੀ ਗੱਲ ਸੁਣੋ, ਇੱਕ ਮੇਰੀ ਗੱਲ ਸੁਣ ਜਾਓ ਫਿਰ ਮੇਰੀ।
ਹਾਂਜੀ।
ਮੈਨੂੰ ਤਾਂ ਨਾ ਤੁਸੀਂ ਭਰਤੀ ਕਰ ਲਿਓ ਇੱਥੇ, ਤੇ ਮੇਰੇ ਨਾਲ ਆਪਣੀ ਹੱਥ ਨਾਲ ਹੀ ਮਸਾਜ ਕਰੀ ਜਾਓ ਉੱਤੇ, ਐਂ ਕਰੀ ਜਾਓ, ਮੇਰਾ ਕਰ ਦਿਓਗੇ?
ਕਰ ਦਿਆਂਗੇ, ਕੱਲ੍ਹ ਆ ਜਾਇਓ ਜੀ।
ਤੁਸੀਂ ਤਾਂ ਕੱਲ੍ਹ ਤੁਸੀਂ ਕਰਨੀ ਨੀ ਗੀ ਫਿਰ।
ਕਰ ਦਿਆਂਗੇ, ਤੁਸੀਂ ਆਓ ਤਾਂ ਸਹੀ, ਕੱਲ੍ਹ ਆ ਜਾਇਓ ਜੀ।
ਤੁਸੀਂ ਕਰਨੀ ਨੀ ਐਵੇਂ ਤੁਸੀਂ। ਹੂੰ।
ਹੈਂ?
ਠੀਕ ਹੈ, ਚਲੋ ਹੈਂ।
ਠੀਕ ਹੈ ਜੀ।
ਸਰ ਬੁਲਾ ਰਹੇ हैं, ਵਾਰੀ ਵਾਰੀ ਕਾਲ ਆ ਰਿਹਾ ਉਹਨਾਂ ਦਾ।
ਅੱਛਾ।